ਪੈਰਿਸ ਓਲੰਪਿਕ 'ਚੋਂ ਅਯੋਗ ਕਰਾਰ ਦਿੱਤੇ ਜਾਣ ਮਗਰੋਂ ਪਹਿਲਵਾਨ ਵਿਨੇਸ਼ ਫੋਗਾਟ ਨੇ ਪਹਿਲੀ ਵਾਰ ਆਪਣੇ ਭਾਰ ਵਧਣ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ। ਖੇਡ ਅਦਾਲਤ ਸਾਹਮਣੇ ਆਪਣਾ ਪੱਖ ਰੱਖਿਆ ਹੈ। ਕੀ ਪੱਖ ਰੱਖਿਆ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਵਿਨੇਸ਼ ਫੋਗਾਟ ਨੇ ਖੇਡ ਅਦਾਲਤ ਸਾਹਮਣੇ ਆਪਣਾ ਪੱਖ ਰੱਖਿਆ ਹੈ। ਪੈਰਿਸ ਓਲੰਪਿਕ ਨੂੰ ਲੈ ਕੇ ਖੇਡ ਅਦਾਲਤ ਸਾਹਮਣੇ ਵੱਡੇ ਖੁਲਾਸੇ ਵਿਨੇਸ਼ ਫੋਗਾਟ ਨੇ ਕਰ ਦਿੱਤੇ ਨੇ। ਵਿਨੇਸ਼ ਫੋਗਾਟ ਨੇ CAS ਮਤਲਬ ਖੇਡ ਅਦਾਲਤ ਸਾਹਮਣੇ ਪੈਰਿਸ ਓਲੰਪਿਕ ਦੀਆਂ ਕਈ ਖਾਮੀਆਂ ਦਾ ਖੁਲਾਸਾ ਕੀਤਾ ਹੈ। ਪੈਰਿਸ ਓਲੰਪਿਕ ਦੀਆਂ ਕਮੀਆਂ ਦੱਸਦੇ ਹੋਏ ਉਸਨੇ ਭਾਰ ਨਾ ਘਟਣ ਦਾ ਅਸਲ ਕਾਰਨ ਦੱਸਿਆ ਹੈ। ਵਿਨੇਸ਼ ਫੋਗਾਟ ਨੇ ਖੇਡ ਅਦਾਲਤ ਸਾਹਮਣੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਕੁਸ਼ਤੀ ਸਥਾਨ ਹੈ ਜਿਹੜਾ ਅਤੇ ਐਥਲੀਟ ਪਿੰਡ ਹੈ ਜਿਹੜਾ, ਉਸ ਵਿਚਕਾਰ ਦੂਰੀ ਬਹੁਤ ਜ਼ਿਆਦਾ ਸੀ, ਜਿਸ ਕਰਕੇ ਉਹ ਆਪਣਾ ਭਾਰ ਨਹੀਂ ਘਟਾ ਸਕੀ। ਇਸੇ ਨਾਲ ਹੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਵਿਨੇਸ਼ ਫੋਗਾਟ ਨੇ ਇਹ ਰੱਖੀ ਹੈ ਕਿ ਇੱਕ ਮੈਚ ਤੋਂ ਦੂਜੇ ਮੈਚ ਦੇ ਵਿਚਕਾਰ ਜਿਹੜਾ ਸਮਾਂ ਸੀਗਾ ਉਹ ਘੱਟ ਸੀਗਾ, ਮਤਲਬ ਮੁਕਾਬਲੇ ਦਾ ਸ਼ਡਿਊਲ ਹੈ ਜਿਹੜਾ ਉਹ ਕਾਫੀ ਵਿਅਸਤ ਸੀਗਾ, ਜਿਸ ਕਾਰਨ ਉਹ ਆਪਣਾ ਭਾਰ ਨਹੀਂ ਘਟਾ ਸਕੀ। ਤਾਂ ਤੁਹਾਨੂੰ ਦੱਸ ਦਈਏ, ਹਰੀਸ਼ ਸਾਲਵੇ ਨੇ ਭਾਰਤੀ ਓਲੰਪਿਕ ਸੰਘ ਅਤੇ ਵਿਨੇਸ਼ ਫੋਗਾਟ ਦੀ ਤਰਫੋਂ ਅਦਾਲਤ ਦੇ ਵਿੱਚ ਕੇਸ ਪੇਸ਼ ਕੀਤਾ ਸੀਗਾ। ਉਸਨੇ ਭਾਰਤੀ ਪਹਿਲਵਾਨ ਨੂੰ ਇਨਸਾਫ ਦਿਵਾਉਣ ਲਈ ਹਰ ਤਰ੍ਹਾਂ ਦੀ ਕਾਨੂੰਨੀ ਦਲੀਲਾਂ ਦਿੱਤੀਆਂ ਅਤੇ ਦਲੀਲਾਂ ਵੀ ਪੇਸ਼ ਕੀਤੀਆਂ। ਇਸ ਮਾਮਲੇ ਦੀ 9 ਅਗਸਤ ਨੂੰ ਕਰੀਬ 3 ਘੰਟੇ ਤੱਕ ਸੁਣਵਾਈ ਹੋਈ। ਇਸ ਸੁਣਵਾਈ ਨੂੰ ਐਨਾਬੇਲ ਬੈਨਟ ਨੇ ਸੁਣਿਆ ਸੀ ਅਤੇ ਉਸ ਦਾ ਫੈਸਲਾ ਅੱਜ ਆ ਸਕਦਾ ਹੈ। IOA ਨੇ ਉਮੀਦ ਜਤਾਈ ਜਾ ਰਹੀ ਹੈ ਕਿ ਫੈਸਲਾ ਵਿਨੇਸ਼ ਦੇ ਹੱਕ ਦੇ ਵਿੱਚ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਵਿਨੇਸ਼ ਫੋਗਾਟ ਨੇ ਪੈਰਿਸ ਓਲੰਪਿਕ 'ਚ ਮਹਿਲਾ ਕੁਸ਼ਤੀ ਦੇ 50 ਕਿਲੋਗ੍ਰਾਮ ਵਰਗ 'ਚ ਹਿੱਸਾ ਲਿਆ ਸੀਗਾ। ਉਸਨੇ ਕੁਆਟਰ ਫਾਈਨਲ ਮੈਚ ਵਿੱਚ ਵਿਸ਼ਵ ਦੇ ਨੰਬਰ 1 ਪਹਿਲਵਾਨ ਯੂਈ ਸੁਸਾਕੀ ਨੂੰ ਹਰਾ ਕੇ ਹੈਰਾਨੀ ਪੈਦਾ ਕਰ ਦਿੱਤੀ ਸੀ। ਫਿਰ ਸੈਮੀਫਾਈਨਲ 'ਚ ਸ਼ਾਨਦਾਰ ਜਿੱਤ ਦਾ ਦਰਜ ਕਰਕੇ ਫਾਈਨਲ 'ਚ ਜਗ੍ਹਾ ਬਣਾਈ। ਹਾਲਾਂਕਿ ਮੈਚ ਤੋਂ ਠੀਕ ਪਹਿਲਾਂ ਉਸ ਦਾ ਭਾਰ 100 ਗ੍ਰਾਮ ਵੱਧ ਪਾਇਆ ਗਿਆ ਤੇ ਉਸ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ, ਜਿਸ ਮਗਰੋਂ ਵਿਨੇਸ਼ ਫੋਗਾਟ ਨੇ ਖੇਡ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ, ਜਿੱਥੇ ਸੁਣਵਾਈ ਦੌਰਾਨ ਵਿਨੇਸ਼ ਫੋਗਾਟ ਨੇ ਪੈਰਿਸ ਓਲੰਪਿਕ ਬਾਰੇ ਵੱਡੇ ਖੁਲਾਸੇ ਕੀਤੇ। ਕੀ ਕੀ ਖਾਮੀਆਂ ਓਲੰਪਿਕ ਦੇ ਵਿੱਚ ਪਾਈਆਂ ਗਈਆਂ, ਉਸ ਨੂੰ ਲੈ ਕੇ ਖੇਡ ਅਦਾਲਤ ਸਾਹਮਣੇ ਵਿਨੇਸ਼ ਫੋਗਾਟ ਨੇ ਆਪਣਾ ਪੱਖ ਰੱਖਿਆ। ਕਿਉਂ ਉਸ ਦਾ ਭਾਰ ਨਹੀਂ ਘਟਿਆ, ਕਿੱਥੇ ਕਮੀ ਰਹਿ ਗਈ, ਇਸ ਨੂੰ ਲੈ ਕੇ ਖੇਡ ਅਦਾਲਤ ਸਾਹਮਣੇ ਵਿਨੇਸ਼ ਫੋਗਾਟ ਨੇ ਆਪਣੇ ਪੱਖ ਦੱਸੇ ਨੇ। ਹੁਣ ਜਿਹੜੀ ਸੁਣਵਾਈ ਹੈ ਉਹ ਹੋ ਚੁੱਕੀ ਹੈ ਤੇ ਹੁਣ ਫੈਸਲਾ ਅੱਜ ਆ ਸਕਦਾ ਹੈ। ਉਮੀਦ ਜਤਾਈ ਜਾ ਰਹੀ ਹੈ ਕਿ ਫੈਸਲਾ ਵਿਨੇਸ਼ ਦੇ ਹੱਕ ਦੇ ਵਿੱਚ ਆ ਸਕਦਾ ਹੈ।